ਆ ਫੇਰ ਆ ਗਏ ਜੀ, ਦੇਖੋ ਟੈਕਸੀ ਸਟੈਂਡ,
ਗੱਡੀ ਨੰਬਰ ਉਨਤਾਲੀ ਛੱਬੀ,
ਟੈਕਸੀ ਸਟੈਂਡ ਦੇ ਅੰਦਰੋਂ ਗੱਡੀਆਂ ਚੱਕ ਰਹੇ ਆ,
ਉਨਤਾਲੀ ਛੱਬੀ ਗੱਡੀ ਨੋ ਪਾਰਕਿੰਗ, ਸਵੇਰੇ ਨੂੰ ਪਾਰਕਿੰਗ ਚ ਲਾਇਆ ਜਾਵੇ, ਨਹੀਂ ਨਗਰ ਨਿਗਮ ਵੱਲੋਂ ਟੋ ਕੀਤੀ ਜਾਊਗੀ। ਉਨਤਾਲੀ ਛੱਬੀ।
ਅੰਦਰੋਂ ਗੱਡੀਆਂ ਲੈ ਕੇ ਜਾ ਰਹੇ ਆ। ਪਰ ਇਹ ਗੱਲ ਨਹੀਂ ਸਮਝ ਆਉਂਦੀ, ਆ ਲਗਾਤੇ ਬੋਰਡ, ਕਹਿੰਦੇ parking only auto rickshaw, car is not allowed. ਲੇਕਿਨ ਅੰਦਰ ਜਿਹੜੀਆਂ ਕਾਰਾਂ ਖੜੀਆਂ ਟੈਕਸੀ ਸਟੈਂਡ ਵਾਲੀਆਂ, ਇਹਨਾਂ ਕਾਰਾਂ ਦੇ ਲਾਇਸੈਂਸ ਕਿਹਨੇ ਦਿੱਤੇ ਅੰਦਰ ਖੜਾਉਣ ਵਾਸਤੇ? ਜੇ ਅੰਦਰ ਕੋਈ ਕਾਰ ਅਲਾਊਡ ਨਹੀਂ ਹੈ ਤਾਂ ਇਹ ਕਾਰਾਂ ਅੰਦਰ ਕਿਉਂ ਖੜਦੀਆਂ? ਇਹ ਰੋਜ਼ ਖੜਦੀਆਂ। ਇਹਨਾਂ ਕਾਰਾਂ ਨੂੰ ਦੇਖ ਕੇ ਲੋਕ ਵਿਚਾਰੇ ਆਪਦੀ ਗੱਡੀ ਇੱਥੇ ਲਾ ਦਿੰਦੇ ਆ ਤੇ ਉਹਨਾਂ ਦੀ ਗੱਡੀ ਜਿਹੜੀ ਹੈ ਇੱਥੇ ਚੱਕੀ ਜਾਂਦੀ ਹੈ। ਬਾਈ ਚਾਂਸ ਆ ਬੰਦਾ ਆ ਗਿਆ ਵਿਚਾਰਾ, ਚਲੋ ਇਸ ਦਾ ਬਚਾਅ ਹੋ ਗਿਆ, ਨਹੀਂ ਤਾਂ ਇਹਦੀ ਗੱਡੀ ਵੀ ਅੰਦਰੋਂ ਚੱਕ ਕੇ ਲੈ ਜਾਂਦੇ ਪਾਰਕਿੰਗ ਦੇ ਅੰਦਰੋਂ। ਦੱਸੋ ਕਿਹੜਾ ਟ੍ਰੈਫਿਕ ਸੁਧਾਰ ਹੋ ਰਿਹਾ ਹੈਗਾ? ਆਹ ਅੰਦਰ ਰੇਹੜੀਆਂ ਲੱਗੀਆਂ, ਆਟੋ ਜਿਹੜੇ ਹੈਗੇ ਆ, ਕਹਿੰਦੇ ਇਹ ਆਟੋ ਸਟੈਂਡ ਹੈ, ਆਟੋ ਤਾਂ ਆਹ ਖੜਾ ਸੜਕ ਤੇ, ਆਹ ਖੜੇ ਆਟੋ। ਕਮਾਲ ਵਾਲੀ ਗੱਲ ਹੈ, ਆਹ ਬੋਰਡ ਲਗਾਤਾ ਨਵਾਂ ਨਗਰ ਨਿਗਮ ਬਠਿੰਡਾ ਨੇ। ਆਹ ਪੜ੍ਹ ਲਓ ਜੀ ਕੀ ਲਿਖਿਆ। ਕਹਿੰਦੇ ਇਹ ਪਾਰਕਿੰਗ ਸਪੇਸ ਸਿਰਫ ਆਟੋ ਰਿਕਸ਼ਾ ਅਤੇ ਈ ਰਿਕਸ਼ਾ ਲਈ ਹੈ। ਇਸ ਜਗ੍ਹਾ ਵਿੱਚ ਰੇਹੜੀ ਫੜੀ ਜਾਂ ਚਾਰ ਪਹੀਆ ਵਾਹਨ ਖੜਾ ਕਰਨ ਕਰਨਾ ਸਖਤ ਮਨ੍ਹਾ ਹੈ। ਜੇਕਰ ਕੋਈ ਰੇਹੜੀ ਫੜੀ ਜਾਂ ਚਾਰ ਪਹੀਆ ਵਾਹਨ ਮੌਕੇ ਤੇ ਖੜਾ ਪਾਇਆ ਜਾਂਦਾ ਹੈ ਤਾਂ ਅੱਠ ਸੌ ਰੁਪਏ ਜੁਰਮਾਨਾ ਵਸੂਲ ਕੀਤਾ ਜਾਊਗਾ, ਵੱਲੋਂ ਨਗਰ ਨਿਗਮ ਬਠਿੰਡਾ। ਆਹ ਠੱਗੀ ਦਾ ਜਰੀਆ ਬਣਾਇਆ ਹੈਗਾ ਵੀ ਜੇ ਅੰਦਰ ਕਾਰ ਨਹੀਂ ਲੱਗ ਸਕਦੀ ਤਾਂ ਅੰਦਰ ਕਾਰਾਂ ਕਿਉਂ ਖੜੀਆਂ, ਚਾਹੇ ਉਹ ਟੈਕਸੀ ਯੂਨੀਅਨ ਦੀ ਹੈ, ਚਾਹੇ ਉਹ ਕਿਸੇ ਮਾਰਕੀਟ ਵਾਲਿਆਂ ਦੀ ਹੈ। ਜੇ ਇਹ ਆਟੋ ਸਟੈਂਡ ਹੈ ਤਾਂ ਇਹਦੇ ਵਿੱਚ ਆਟੋ ਕਿਉਂ ਨਹੀਂ ਖੜਾਏ ਜਾਂਦੇ? ਇਹ ਜਾਣ ਬੁੱਝ ਕੇ ਨਗਰ ਨਿਗਮ ਵੱਲੋਂ ਇੱਕ ਸਕੈਮ ਬਣਾਇਆ ਗਿਆ ਹੈਗਾ। ਆਹ ਭਾਈ ਸਾਹਿਬ ਬਚ ਗਏ, ਮੌਕੇ ਤੇ ਆ ਗਏ ਸੀ ਵਿਚਾਰੇ। ਆਪਦੇ ਹਿਸਾਬ ਨਾਲ ਤਾਂ ਪਾਰਕਿੰਗ ਦੇ ਅੰਦਰ ਗੱਡੀ ਲਗਾ ਰਹੇ ਆ ਕਿਉਂਕਿ ਅੰਦਰ ਗੱਡੀਆਂ ਖੜੀਆਂ ਬਹੁਤ ਹੈ, ਲੇਕਿਨ ਇੱਥੋਂ ਗੱਡੀਆਂ ਬਹੁਤ ਚੱਕੀਆਂ ਜਾਂਦੀਆਂ। ਆਹ ਨਿਸ਼ਾਨ ਹੈਗੇ ਜਿਹੜੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇੱਕੋ ਹੀ ਥਾਂ ਤੇ ਅੱਠ ਨਿਸ਼ਾਨ ਆ, ਯਾਨੀ ਕਿ ਅੱਠ ਗੱਡੀਆਂ ਇੱਥੋਂ ਚੱਕੀਆਂ ਜਾ ਚੁੱਕੀਆਂ। ਇਹ ਭਾਈ ਸਾਹਿਬ ਵੀ ਵਿਚਾਰੇ ਅੰਦਰ ਇੱਥੇ ਗੱਡੀ ਲੈ ਕੇ ਆਏ ਆ, ਇਹਨਾਂ ਨੂੰ ਵੀ ਹੁਣ ਪਤਾ ਲੱਗ ਗਿਆ ਵੀ ਇੱਥੇ ਜਿਹੜਾ ਇਹ ਸਕੈਮ ਹੈ। ਲੇਕਿਨ ਉਹ ਉੱਥੇ ਗੱਡੀਆਂ ਰੋਜ਼ ਖੜਦੀਆਂ, ਉੱਥੇ ਟੈਕਸੀ ਸਟੈਂਡ ਬਣਿਆ ਹੋਇਆ ਹੈਗਾ। ਜਦੋਂ ਕਾਰ ਅਲਾਊਡ ਨਹੀਂ ਹੈ ਤਾਂ ਨਗਰ ਨਿਗਮ ਨੇ ਕਾਰਾਂ ਅੰਦਰ ਖੜਨ ਦੀ ਇਜਾਜ਼ਤ ਕਿਉਂ ਦਿੱਤੀ? ਰੇਹੜੀ ਅਲਾਊਡ ਨਹੀਂ ਹੈ, ਆਟੋ ਸਟੈਂਡ ਬਣਾ ਕੇ ਜਾਣਬੁੱਝ ਕੇ ਪਾਰਕਿੰਗ ਨੂੰ ਖਤਮ ਕੀਤਾ ਗਿਆ। ਆਟੋ ਸਟੈਂਡ ਦਾ ਨਾਮ ਲਿਖਤਾ ਵੀ ਇਹ ਜਗ੍ਹਾ ਆਟੋ ਸਟੈਂਡ ਦੀ ਹੈ, ਲੇਕਿਨ ਤੁਸੀਂ ਹਾਲਾਤ ਦੇਖੋ ਕਿ ਆਟੋ ਜਿਹੜੇ ਹੈਗੇ ਆ ਉਹ ਇਸ ਸਟੈਂਡ ਦੇ ਵਿੱਚ ਨਹੀਂ ਖੜੇ ਹੋਏ। ਆਟੋਆਂ ਦਾ ਤਾਂ ਬਹੁਤ ਬੁਰਾ ਹਾਲ ਆ, ਉਹ ਸੜਕ ਦੇ ਉੱਤੇ ਖੜਦੇ ਆ। ਨਾਲੇ ਜੇ ਇਹ ਪਾਰਕਿੰਗ ਕਾਰ ਵਾਲਿਆਂ ਵਾਸਤੇ ਨਹੀਂ ਹੈ, ਕਾਰ is not allowed, ਤਾਂ ਅੰਦਰ ਦਰਜਨਾਂ ਕਾਰਾਂ ਰੋਜ਼ ਕਿਉਂ ਖੜਦੀਆਂ ਹੈ? ਇਹ ਸਾਡਾ ਸਵਾਲ ਹੈ। ਕੀ ਇਹ ਜਾਣਬੁੱਝ ਕੇ ਲੁੱਟ ਦਾ ਜਰੀਆ ਬਣਾਇਆ ਗਿਆ ਹੈਗਾ? ਕਿਹੜਾ ਟ੍ਰੈਫਿਕ ਸੁਧਾਰ ਕਰ ਰਿਹਾ ਨਗਰ ਨਿਗਮ? ਅੱਠ ਸੌ ਰੁਪਏ ਹਰ ਬੰਦੇ ਤੋਂ ਜੁਰਮਾਨਾ ਲਿੱਤਾ ਜਾਂਦਾ, ਸਿਰਫ ਕਾਰ ਵਾਲੇ ਤੋਂ, ਜਿਹੜਾ ਕੋਈ ਕਸਟਮਰ ਵਿਚਾਰਾ ਅੰਦਰ ਪਾਰਕਿੰਗ ਦੇ ਅੰਦਰ ਗੱਡੀ ਲਗਾਉਂਦਾ ਉਹਨਾਂ ਦੇ ਕੋਲੋਂ। ਕਿੱਡੀ ਮਾੜੀ ਗੱਲ ਹੈ ਇਹ। ਇਸ ਤਰ੍ਹਾਂ ਦਾ ਮਾਹੌਲ ਕਿਤੇ ਵੀ ਨਹੀਂ ਹੈਗਾ। ਅੰਦਰ ਗੱਡੀਆਂ ਖੜੀਆਂ, ਅੰਦਰ ਰੇਹੜੀਆਂ ਲੱਗੀਆਂ, ਲੈ ਲਓ ਅੱਠ ਸੌ ਅੱਠ ਸੌ ਰੁਪਈਆ ਫਿਰ ਰੇਹੜੀ ਵਾਲਿਆਂ ਤੋਂ, ਕਿਉਂ ਨਹੀਂ ਲੈ ਰਹੇ? ਆਟੋ ਬਾਹਰ ਖੜਦੇ ਐ, ਸਟੈਂਡ ਖਾਲੀ ਪਿਆ, ਖਾਲੀ ਥਾਂ ਦੇ ਵਿੱਚ ਜੇ ਕੋਈ ਆਪਦੀ ਕਾਰ ਲਗਾ ਰਿਹਾ ਤਾਂ ਤੁਹਾਡੇ ਕੀ ਪ੍ਰੋਬਲਮ ਹੈ? ਤੁਸੀਂ ਇੱਥੇ ਦਸ ਰੁਪਈਏ ਪਰਚੀ ਰੱਖਣ ਵਾਲਾ ਸਿਸਟਮ ਨਹੀਂ ਬਣਾਇਆ, ਕਿਉਂਕਿ ਉਹਦੇ ਨਾਲ ਕਮਾਈ ਨਹੀਂ ਹੋਣੀ ਸੀ। ਅੱਠ ਸੌ ਰੁਪਈਆ ਜਿਹੜਾ ਕੋਈ ਅੰਦਰ ਗੱਡੀ ਲਗਾਉਂਦਾ ਹੈ, ਸੜਕ ਨਹੀਂ ਰੋਕਦਾ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦਾ ਹੈਗਾ, ਉਹਦੀ ਚੱਕ ਲੈਂਦੇ ਹੋ। ਮੰਨਿਆ ਤੁਸੀਂ ਆਟੋ ਸਟੈਂਡ ਬਣਾਇਆ, ਤਾਂ ਆਟੋ ਯੂਨੀਅਨ ਦੇ ਪ੍ਰਧਾਨ ਦੀ ਇੱਥੇ ਡਿਊਟੀ ਲਾਓ ਵੀ ਅੰਦਰੋਂ ਕਾਰ ਵੜਨ ਨਾ ਦੇਵੇ ਕਿਸੇ ਦੀ। ਤੁਹਾਡੇ ਨਗਰ ਨਿਗਮ ਦੀ ਇਜਾਜ਼ਤ ਤੋਂ ਬਗੈਰ ਅੰਦਰ ਇਹ ਗੱਡੀਆਂ ਕਿਵੇਂ ਖੜੀਆਂ? ਇਹ ਟੈਕਸੀ ਸਟੈਂਡ ਵਾਲਿਆਂ ਦੀਆਂ ਗੱਡੀਆਂ ਰੋਜ਼ ਅੰਦਰ ਖੜਦੀਆਂ ਹੈਗੀਆਂ। ਆ ਜਿਹੜੀ ਠੱਗੀ ਆ, ਇਹ ਬੰਦ ਕਰੋ। ਬਹੁਤ ਬਦਨਾਮੀ ਹੋ ਰਹੀ ਆ ਬਠਿੰਡੇ ਦੀ। ਵਪਾਰ ਜਮਾ ਖਤਮ ਕਰਤੇ ਤੁਸੀਂ ਬਠਿੰਡੇ ਦੇ।